ਬਾਈ, ਜੇ ਤੁਸੀਂ ਵੀ ਚਾਹੁੰਦੇ ਹੋ ਇਸ ਤਰ੍ਹਾਂ ਦੀ A I photo ਤਿਆਰ ਕਰਨੀ, ਤਾਂ ਅੱਜ ਮੈਂ ਇਸ ਵੀਡੀਓ ਬਣਾ ਰਿਹਾ, ਤੁਸੀਂ ਦੇਖ ਸਕਦੇ ਹੋ ਅਤੇ ਸਿੱਖ ਸਕਦੇ ਹੋ ਕਿਵੇਂ A I photo ਤਿਆਰ ਹੁੰਦੀ ਹੈ। ਤਾਂ ਵੀਡੀਓ ਨੂੰ ਪ੍ਰੋਪਰ ਐਂਡ ਤੱਕ ਦੇਖਣਾ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਅਤੇ ਲਾਈਕ ਕਰਨਾ, ਕਮੈਂਟ ਕਰਨਾ ਅਤੇ ਫੋਲੋ ਕਰਨਾ। ਚਲੋ ਆਪਾਂ ਕਰਦੇ ਹਾਂ ਵੀਡੀਓ ਸਟਾਰਟ ਅਤੇ ਤੁਹਾਨੂੰ ਦਿਖਾਉਂਦੇ ਹਾਂ ਇਸ ਤਰ੍ਹਾਂ ਦੀ ਜਿਹੜੀ ਫੋਟੋ ਤੁਹਾਡੀ ਸਕਰੀਨ 'ਤੇ ਆ ਰਹੀਆਂ ਨੇ, ਇਹ ਕਿਵੇਂ ਤਿਆਰ ਹੁੰਦੀਆਂ ਨੇ। ਚਲੋ ਆਪਾਂ ਚੱਲਦੇ ਹਾਂ ਆਪਣੀ ਸਕਰੀਨ 'ਤੇ। A I photo ਬਣਾਉਣ ਲਈ ਤੁਹਾਨੂੰ ਇੱਕ bing software ਚਾਹੀਦਾ, ਜਿਹੜਾ ਤੁਹਾਡੀ ਸਕਰੀਨ ਦੇ ਉੱਤੇ ਦਿਖ ਰਿਹਾ B I N G Bing software। ਤੁਸੀਂ ਡਾਊਨਲੋਡ ਕਰਨਾ ਪਲੇ ਸਟੋਰ ਤੋਂ, ਨੋਰਮਲੀ ਇਹ ਤੁਹਾਨੂੰ ਮਿਲ ਜੂਗਾ। ਉਸ ਤੋਂ ਪਹਿਲਾਂ ਫਿਰ ਤੁਸੀਂ, ਮੈਂ ਤੁਹਾਨੂੰ ਦੱਸਦਾ, bing software ਨੂੰ ਓਪਨ ਕਰ ਲੈਣਾ। ਓਪਨ ਕਰਨ ਤੋਂ ਬਾਅਦ ਲਿਖਿਆ ਨਾ ਇਮੇਜ ਕ੍ਰੀਏਟਰ, ਇਹ ਸਾਹਮਣੇ ਤੁਹਾਨੂੰ ਦਿਖ ਰਿਹਾ ਹੋਊਗਾ ਤੁਹਾਡੀ ਸਕਰੀਨ 'ਤੇ, ਇਮੇਜ ਕ੍ਰੀਏਟਰ ਸੋਫਟਵੇਅਰ ਡਾਊਨਲੋਡ ਕਰ ਲੈਣਾ। ਇਹ ਓਪਨ ਕਰਨ ਤੋਂ ਬਾਅਦ ਇਹ ਤੁਹਾਡੀ ਸਕਰੀਨ ਇਸ ਤਰ੍ਹਾਂ ਖੁੱਲ੍ਹ ਜੂਗੀ। ਖੋਲ੍ਹਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਤੁਸੀਂ ਲਿਖਣਾ, ਅੰਗਰੇਜ਼ੀ ਵਿੱਚ ਲਿਖਣਾ ਪਏਗਾ। ਜੋ ਵੀ ਤੁਸੀਂ ਅੰਗਰੇਜ਼ੀ ਵਿੱਚ ਲਿਖੋਗੇ ਤਾਂ ਉਹ ਉਸ ਤਰ੍ਹਾਂ ਬਣ ਜਾਏਗਾ। ਅੰਗਰੇਜ਼ੀ ਵਿੱਚ ਲਿਖਣ ਲਈ ਮੈਂ ਤੁਹਾਨੂੰ ਦੱਸਦਾ ਅੱਗੇ ਕੀ ਕਰਨਾ। ਤਾਂ ਆਪਾਂ ਨੂੰ ਸਭ ਤੋਂ ਪਹਿਲਾਂ ਜਾਣਾ ਗੂਗਲ 'ਤੇ। ਗੂਗਲ 'ਤੇ ਇੱਥੇ ਤੁਸੀਂ ਸਰਚ ਕਰਨਾ ਟਰਾਂਸਲੇਟ ਇੰਗਲਿਸ਼ ਟੂ ਪੰਜਾਬੀ, ਫਿਰ ਆਪਾਂ ਕਰਨਾ ਪੰਜਾਬੀ ਤੋਂ ਇੰਗਲਿਸ਼, ਠੀਕ ਹੈ। ਪਹਿਲਾਂ ਸਰਚ ਕਰ ਲਿਓ ਜਾਂ ਇਹਦੀ ਐਪ ਡਾਊਨਲੋਡ ਕਰ ਲਿਓ। ਅਤੇ ਇੱਥੇ ਤੁਸੀਂ ਲਿਖਿਆ ਇੰਗਲਿਸ਼ ਟੂ ਪੰਜਾਬੀ, ਇੱਥੇ ਆਪਾਂ ਕਰਨਾ ਪੰਜਾਬੀ ਤੋਂ ਇੰਗਲਿਸ਼। ਆਹ ਦੇਖੋ ਤੁਹਾਡੇ ਸਾਹਮਣੇ ਇੱਥੇ ਇੰਗਲਿਸ਼ ਪੰਜਾਬੀ ਲਿਖੇ ਚੇਂਜ ਹੋ ਗਿਆ। ਉਦੋਂ ਮੁੜ ਕੇ ਤੁਸੀਂ ਇੱਥੇ ਬੋਲਣਾ ਜਾਂ ਲਿਖ ਲੈਣਾ, ਪੰਜਾਬੀ ਵਿੱਚ ਬੋਲ ਲਿਓ, ਥੱਲੇ ਇੰਗਲਿਸ਼ 'ਚ ਆਪੇ ਟਰਾਂਸਲੇਟ ਹੋ ਜਾਊਗਾ। ਟਰਾਂਸਲੇਟ ਹੋਣ ਤੋਂ ਬਾਅਦ ਜਿਹੜੀ ਥੱਲੇ ਅੰਗਰੇਜ਼ੀ 'ਚ ਟਰਾਂਸਲੇਟ ਕਰਾਂਗੇ ਆਪਾਂ, ਉਹ ਆਪਾਂ ਕਾਪੀ ਕਰਨਾ। ਹੁਣ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਆਪਾਂ ਬੋਲਣਾ ਕੀ ਹੈ। ਜਿਵੇਂ ਹੁਣ ਆਪਾਂ ਛੋਟੇ ਬੱਚੇ ਗੁਰਦੁਆਰੇ ਦੇ ਬਾਹਰ ਪੱਗ ਬੰਨ੍ਹ ਕੇ ਬੈਠੇ ਹਨ, ਉਹ ਬਾਹਰ ਗਲਤ ਪੈ ਗਿਆ, ਸਵਾਰ ਪੈ ਗਿਆ, ਫਿਰ ਬਾਹਰ ਪਾਉਣਾ ਸੀ। ਤਾਂ ਤੁਸੀਂ ਐਵੇਂ ਕੁਝ ਵੀ ਲਿਖਦੇ ਹੋ, ਜਿਵੇਂ ਛੋਟੇ ਬੱਚੇ ਗੁਰਦੁਆਰੇ ਦੇ ਬਾਹਰ ਪੱਗ ਬੰਨ੍ਹ ਕੇ ਬੈਠੇ ਹਨ, ਅਤੇ ਥੱਲੇ ਉਹ ਅੰਗਰੇਜ਼ੀ 'ਚ ਆਇਆ, ਇਹ ਸਾਰੇ ਨੂੰ ਤੁਸੀਂ ਕਾਪੀ ਕਰ ਲੈਣਾ। ਅੰਗਰੇਜ਼ੀ ਵਾਲੇ ਨੂੰ ਇਕੱਲੇ ਨੂੰ ਹੀ ਕਾਪੀ ਕਰਨਾ ਹੈ। ਅੰਗਰੇਜ਼ੀ ਵਾਲੇ ਨੂੰ ਕਾਪੀ ਕਰਨ ਤੋਂ ਬਾਅਦ ਤੁਸੀਂ ਆਪਣਾ ਉਹੀ bing software ਦੁਬਾਰਾ ਆ ਜਾਣਾ ਅਤੇ ਇਹ ਇੱਥੇ ਆ ਕੇ ਤੁਸੀਂ ਪੇਸਟ ਕਰ ਦੇਣਾ। ਪੇਸਟ ਕਰਨ ਤੋਂ ਬਾਅਦ ਤੁਸੀਂ ਇੱਥੇ ਕ੍ਰੀਏਟ ਲਿਖਿਆ, ਇਹਨੂੰ ਕ੍ਰੀਏਟ ਨੂੰ ਓਕੇ ਕਰ ਦਿਓ, ਤਾਂ ਤੁਹਾਡੀ ਇਹ ਜਿਹੜੀ ਫੋਟੋ ਹੈ, ਜੋ ਤੁਸੀਂ ਬੋਲਿਆ ਉਹ ਫੋਟੋ ਬਣਨੀ ਤਿਆਰ ਕਰ ਦੇਗਾ। ਇੱਥੇ ਇਹ ਘੱਟੋ ਘੱਟ ਤੁਹਾਡੀ ਚਾਰ ਫੋਟੋਆਂ ਬਣਾਏਗਾ। ਤਾਂ ਦਿਨ ਦੇ ਵਾਰ ਤੁਸੀਂ ਪੰਦਰਾਂ ਵਾਰੀ ਐਵੇਂ ਫੋਟੋਆਂ ਤਿਆਰ ਕਰ ਸਕਦੇ ਹੋ। ਪੰਦਰਾਂ ਵਾਰ 'ਚ ਇਹ ਚਾਰ ਫੋਟੋਆਂ ਬਣਾਏਗਾ। ਦੇਖ ਲਓ ਤੁਹਾਡੇ ਸਾਹਮਣੇ ਫੋਟੋ ਬਣ ਕੇ ਤਿਆਰ ਹੋ ਗਈ, ਜੋ ਆਪਾਂ ਬੋਲਿਆ ਸੀ ਬੱਚੇ ਗੁਰਦੁਆਰੇ ਬਾਹਰ ਪੱਗ ਬੰਨ੍ਹ ਕੇ ਬੈਠੇ ਨੇ। ਅਤੇ ਆਹ ਸਿੰਪਲ ਹੀ ਆ, ਤਿੰਨ ਆਈਕਨ 'ਤੇ ਕਰਕੇ ਆਪਾਂ ਫੋਟੋ ਡਾਊਨਲੋਡ ਕਰ ਲੈਣੀ, ਜਿੱਥੇ ਤਿੰਨ ਬਿੰਦੀਆਂ ਬਣੀਆਂ ਹੋਈਆਂ ਨੇ, ਇੱਥੇ ਤੁਹਾਨੂੰ ਡਾਊਨਲੋਡ ਹੋ ਜਾਣੀ ਹੈ। ਚਾਰ ਫੋਟੋਆਂ ਤੁਹਾਨੂੰ ਹਰ ਵਾਰ ਚਾਰ ਫੋਟੋਆਂ ਹੀ ਮਿਲਣਗੀਆਂ ਜੋ ਵੀ ਤੁਸੀਂ ਬੋਲੋਗੇ। ਉਦੋਂ ਮੁੜ ਕੇ ਆਪਣਾ ਨੋਰਮਲੀ ਜਾ ਕੇ ਫੇਸਬੁੱਕ 'ਤੇ ਤੁਸੀਂ ਇਹ ਪੇਸਟ ਕਰ ਸਕਦੇ ਹੋ, ਅਪਲੋਡ ਕਰ ਸਕਦੇ ਹੋ ਟੈਗ ਲਾ ਕੇ। ਬਾਕੀ ਟੈਗ ਲਾ ਦੇਣੇ ਨੇ, ਟੈਗ ਨਾਲ ਤੁਹਾਡੀ ਰੀਲ ਹੈ ਜਿਹੜੀ ਫੋਟੋ ਜ਼ਿਆਦਾ ਵਾਇਰਲ ਹੋਊਗੀ। Thank you. Video ਵਧੀਆ ਲੱਗੀ ਹੋਈ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਫੋਲੋ ਜ਼ਰੂਰ ਕਰਿਓ। ਅਤੇ ਬਾਕੀ ਇਹ ਜਿਹੜੇ bing software, ਇਹਦੇ ਵਿੱਚ ਆਪਾਂ ਮੇਲ I D ਪਾ ਕੇ ਇਹਨੂੰ ਲੌਗਇਨ ਕਰਨਾ ਹੁੰਦਾ। ਜਿੰਨਾ ਟਾਈਮ ਤੁਸੀਂ ਮੇਲ I D ਪਾਉਂਗੇ ਨਹੀਂ, ਉਨਾ ਟਾਈਮ ਲੌਗਇਨ ਨਹੀਂ ਹੋਣਾ। ਅਤੇ ਕਮੈਂਟ ਕਰ ਦਿਓ ਜੇ ਮੇਲ I D ਪਾਉਣ 'ਚ ਔਖਾ ਲੱਗੇ। ਇੱਕ ਨਵੀਂ ਮੇਲ I D ਤਿਆਰ ਕਰਨੀ ਹੁੰਦੀ ਹੈ ਅਤੇ ਮੇਲ I D login ਕਰਨ ਤੋਂ ਬਾਅਦ ਜਿੰਨੀਆਂ ਮਰਜ਼ੀ ਅਸੀਂ ਫੋਟੋਆਂ ਦਿਨ ਦੇ ਵਿੱਚ ਤਿਆਰ ਕਰ ਸਕਦੇ ਹੋ, ਜਿਵੇਂ ਤੁਹਾਨੂੰ ਦੱਸਿਆ ਹੈ। Okay bye, thank you.